ਵਾਹਿਗੁਰੂ ਸਾਹਿਬ ਜੀ। ਦਰਮਾਂਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ। ਦਰਸ਼ਨ ਦੀਜੈ ਖੋਲ ਕੇ, ਦਰਸ਼ਨ ਪਿਆਸੀ ਦਿਨ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਵਟ ਗੁਰ ਮੇਲੀਆ, ਨਾਨਕ
ਹਰ ਸੰਗ ਮੀਤ।
ਰੈਨ ਗਵਾਈ ਸੋਏ ਕੈ, ਦਿਵਸ ਗਵਾਇਆ
ਖਾਈ।
ਹੀਰੇ ਜੈਸਾ ਜਨਮ ਹੈ,
ਕੌਡੀ ਬਦਲੈ ਜਾਏ।
ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ
ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ
ਨਾ ਜਾਣੈ ਮੇਰਾ।
ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਨਕ ਪੂਰਾ ਪਾਇਆ, ਪੂਰੇ
ਕੇ ਗੁਣ ਗਾਓ।
ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਨਕ ਪੂਰਾ ਪਾਇਆ, ਪੂਰੇ
ਕੇ ਗੁਣ ਗਾਓ।
ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਸਾਧ ਸੰਗਤ ਜੀਓ। ਆਪ ਜੀ ਅੰਮ੍ਰਿਤ ਵੇਲੇ ਤੋਂ ਧੰਨ ਧੰਨ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਕਰਕੇ, ਗੁਰਬਾਣੀ ਸਰਵਣ ਕਰਕੇ ਆਪਣੇ ਮਨੁੱਖੀ ਸਰੀਰ ਨੂੰ ਸਫਲਾ ਬਣਾ ਰਹੇ ਹੋ। ਉਤਮ ਤੇ ਵੱਡੇ ਜੀਵਨ ਵਾਲੇ ਹੋ, ਵਡਭਾਗੇ ਹੋ। ਧੰਨ ਧੰਨ ਸ੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਪੰਜਵੇਂ ਨਾਨਕ, ਪੰਜਵੇਂ ਗੁਰੂ, ਰਾਗ ਧਨਾਸਰੀ ਜੀ ਦੇ ਬਾਣੀ ਦੇ ਵਿੱਚ, ਰਾਗ ਦੇ ਵਿੱਚ ਗੁਰਸਿੱਖ ਨੂੰ, ਸਾਧੂ ਨੂੰ, ਪਿਆਰੇ ਨੂੰ ਸਮਝਾਉਣਾ ਕਰਦੇ ਨੇ ਸ਼ਬਦ ਗੁਰੂ ਗਿਆਨ ਦੇ ਰਾਹੀਂ। ਜੋ ਸ਼ਬਦ ਗੁਰੂ ਹੈ, ਜਿਸ ਪ੍ਰਾਣੀ ਦੇ ਅੰਦਰ ਵਸ ਜਾਂਦਾ ਹੈ ਸ਼ਬਦ ਗੁਰੂ, ਉਹਨੂੰ ਸੰਸਾਰ ਦੀ ਸੋਝੀ ਆ ਜਾਂਦੀ ਹੈ, ਉਹਨੂੰ ਜੀਵ ਦੇ ਬਾਰੇ ਨੌਲੇਜ ਆ ਜਾਂਦੀ ਹੈ, ਪਤਾ ਲੱਗ ਜਾਂਦਾ ਹੈ। ਪਰ ਜੇ ਕਿਤੇ ਸਤਿਗੁਰੂ ਜੀ ਕਿਰਪਾ ਕਰ ਦੇਣ ਜੀਵ ਦੇ ਉੱਤੇ, ਪ੍ਰਾਣੀ ਦੇ ਉੱਤੇ, ਪਰਮੇਸ਼ਰ ਦਾ ਸਿਮਰਨ ਕਰਕੇ ਸੁਆਮੀ ਨੂੰ ਅਰਾਧ ਕੇ ਆਪਣੇ ਨੂੰ, ਜਿਹੜਾ ਤਨ ਤੇ ਮਨ ਹੈ ਉਹ ਸੀਤਲ ਹੋ ਜਾਵੇਗਾ। ਛਾਤੀ ਭਾਵ ਕੇ ਪਰਮੇਸ਼ਰ ਦੇ ਬਚਨ ਨੂੰ ਸਤ ਕਰਕੇ ਜਿਹੜਾ ਮੰਨਦਾ ਹੈ। ਪਰ ਜਿਹੜੇ ਪਰਮੇਸ਼ਰ ਦੇ ਬਚਨਾਂ ਨੂੰ ਮੰਨਦੇ ਨੇ, ਉਹਨਾਂ ਦਾ ਤਨ ਤੇ ਮਨ ਸੀਤਲ ਹੋ ਗਿਆ, ਪਵਿੱਤਰ ਹੋ ਗਿਆ। ਉਹਨਾਂ ਨੂੰ ਪਰਮੇਸ਼ਰ ਦੇ ਨਾਮ ਦਾ ਰੰਗ ਹੈ ਜਿਹੜਾ ਤਨ ਰੂਪੀ ਜੀਆਂ ਨੂੰ ਚੜ੍ਹ ਜਾਂਦਾ ਹੈ। ਪਰਮੇਸ਼ਰ ਜਿਹੜਾ ਪਾਰ ਬ੍ਰਹਮ, ਜਿਹੜਾ ਉਹਦਾ ਗਿਆਨ ਹੈ, ਪਾਤੀ ਉਹਨੂੰ ਸਵਾਰ ਦਿੰਦਾ ਹੈ। ਇਸ ਕਰਕੇ ਧੰਨ ਸ੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਅਮੋਲਕ ਬਚਨ ਹੁਕਮਾਂ ਵਿੱਚ ਸਮਝਾਉਣਾ ਕਰਦੇ ਨੇ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪੰਜਵਾਂ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਸ਼ੀਤਲ ਤਨ ਮਨ ਛਾਤੀ।
ਸਿਮਰ ਸਿਮਰ ਸੁਆਮੀ ਪ੍ਰਭ ਆਪਣਾ। ਇਥੇ ਸਤਿਗੁਰੂ ਜੀ ਨੇ ਦੋ ਸਿਮਰ ਲਾਏ ਨੇ, ਸਿਮਰ ਸਿਮਰ ਸੁਆਮੀ ਪ੍ਰਭ ਆਪਣਾ। ਸਿਮਰਨ ਕਰਨਾ ਕਰ ਲੈ ਪਰਮੇਸ਼ਰ ਦਾ, ਅਕਾਲ ਪੁਰਖ ਵਾਹਿਗੁਰੂ ਦਾ। ਆਪਣੇ ਪਰਮੇਸ਼ਰ ਆਪਣੇ ਨੂੰ ਸਲਾਹੁਣਾ ਕਰ ਲੈ। ਜਦੋਂ ਕੋਈ ਵੀ ਚੀਜ਼ ਆਪਣੀ ਹੋ ਜਾਂਦੀ, ਉਹ ਤੇ ਰਾਜ ਹੋ ਜਾਂਦਾ ਪ੍ਰਾਣੀ ਦਾ। ਜੇ ਅਸੀਂ ਕਿਸੇ ਦਾ ਵੀ ਸਾਧਨ ਮੰਗ ਕੇ ਲਿਜਾਂਦੇ ਹਾਂ ਜਾਂ ਕਿਸੇ ਕੋਲੋਂ ਕੋਈ ਵਸਤੂ ਮੰਗ ਕੇ ਲੈ ਕੇ ਜਾਂਦੇ ਹਾਂ, ਅਸੀਂ ਕਹਿ ਦਿੰਦੇ ਹਾਂ ਵੀ ਇਹ ਕਿਸੇ ਦੀ ਹੈ। ਜਦੋਂ ਅਸੀਂ ਵਸਤੂ ਬਾਰੇ ਕੋਈ ਪੁੱਛੂ ਵੀ ਇਹ ਆਪਣੀ ਹੈ, ਫਿਰ ਉਹਦਾ ਡਰ ਨਹੀਂ, ਭੈ ਨਹੀਂ, ਜਿੱਥੇ ਮਰਜ਼ੀ ਉਹਨੂੰ ਲਈ ਫਿਰ। ਇਸੇ ਤਰ੍ਹਾਂ ਜੋ ਚੀਜ਼ ਆਪਣੀ ਹੈ, ਉੱਥੇ ਪ੍ਰਾਣੀ ਆਪਦੀ ਮਰਜ਼ੀ ਅਨੁਸਾਰ ਉਹ ਚੀਜ਼ ਨੂੰ ਵਰਤ ਲੈਂਦਾ ਹੈ। ਆਪਣੇ ਤੇ ਗੈਰ ਵਾਲੀ ਵਸਤੂ ਦੇ ਵਿੱਚ ਫਰਕ ਹੈ। ਇਸ ਕਰਕੇ ਸਿਮਰ ਸੁਆਮੀ ਆਪਣੇ ਨੂੰ ਆਪਣਾ ਬਣਾ ਕੇ ਸਿਮਰ ਉਹਨੂੰ, ਆਪਣਾ ਬਣਾ ਕੇ ਅਰਾਧ, ਆਪਣਾ ਬਣਾ ਕੇ ਚੇਤੇ ਕਰ। ਜਦੋਂ ਆਪਣਾ ਬਣ ਗਿਆ, ਫਿਰ ਕਹਿੰਦੇ ਸੀਤਲ ਹੋ ਜਾਏਗਾ, ਤਨ ਤੇ ਮਨ ਤੇਰਾ ਸੀਤਲ ਹੋ ਜੂ, ਰੱਜ ਜਾਏਗਾ ਤੂੰ, ਤੈਨੂੰ ਸੰਤੁਸ਼ਟੀ ਆ ਜੂਗੀ ਪਰਮੇਸ਼ਰ ਦੇ ਨਾਮ ਦੀ। ਸਾਤੀ ਗੁਰੂ ਜੀ ਦੇ ਬਚਨਾਂ ਨੂੰ ਸੱਤ ਕਰਕੇ ਮੰਨ, ਜਿਹਦੇ ਕਰਕੇ ਤੇਰੇ ਤਨ ਤੇ ਮਨ ਨੂੰ ਪੂਰਾ ਆਨੰਦ ਆ ਜੇ। ਜਿਸ ਤਰ੍ਹਾਂ ਅਸੀਂ ਕਈ ਦਿਨਾਂ ਤੋਂ ਪਕਵਾਨ ਨਹੀਂ ਛਕਿਆ, ਜਦੋਂ ਤੈਂ ਛਕਿਆ ਤੈਂ ਕਿਹਾ ਵੀ ਆਨੰਦ ਆ ਗਿਆ, ਸ਼ਾਂਤੀ ਆ ਗਈ। ਪਿਆਸਾ ਜਿਹੜਾ ਪ੍ਰਾਣੀ ਹੈ ਨਾ ਪਾਣੀ ਦਾ, ਉਹ ਕਦੇ ਵੀ ਚੱਲ ਕੇ ਉਹਦੇ ਕੋਲੇ ਪਾਣੀ ਨਹੀਂ ਆਇਆ, ਪਿਆਸਾ ਚੱਲ ਕੇ ਪਾਣੀ ਦੇ ਕੋਲ ਗਿਆ। ਜਿਹਨੂੰ ਤਲਾਸ਼ ਹੈ ਉਹ ਪਾਣੀ ਦੇ ਕੋਲ ਗਿਆ, ਪਾਣੀ ਚੱਲ ਕੇ ਪਿਆਸੇ ਕੋਲ ਨਹੀਂ ਆਇਆ। ਜਿਹਨੂੰ ਗੁਰੂ ਦੇ ਨਾਮ ਦੀ ਪਿਆਸ ਹੈ, ਗੁਰੂ ਦੇ ਨਾਮ ਦੀ ਤਾਂਘ ਹੈ, ਗੁਰੂ ਦੇ ਨਾਮ ਦੀ ਇੱਛਾ ਹੈ, ਉਹ ਚੱਲ ਕੇ ਗੁਰੂ ਦੇ ਕੋਲ ਆਉਂਦਾ ਹੈ। ਜਦੋਂ ਚੱਲ ਕੇ ਗੁਰੂ ਕੋਲ ਆਵੇਂਗਾ, ਜਦੋਂ ਹੁਣ ਪਿਆਸੇ ਨੇ ਪਾਣੀ ਨਹੀਂ ਪੀਤਾ, ਉਹਦੀ ਤ੍ਰਿਸ਼ਨਾ ਜਿਹੜੀ ਅਗਨ ਹੈ ਬੁਝ ਗਈ, ਸ਼ਾਂਤੀ ਆ ਗਈ, ਕਹਿੰਦਾ ਬੜਾ ਆਨੰਦ ਆਇਆ। ਇਸੇ ਤਰ੍ਹਾਂ ਗੁਰੂ ਦੇ ਕੋਲ ਆਉਣ ਦੇ ਨਾਲ ਵੀ ਤੇਰੇ ਤਨ ਤੇ ਮਨ ਨੂੰ ਸ਼ਾਂਤੀ ਆ ਜਾਵੇਗੀ, ਸੀਤਲ ਹੋ ਜਾਵੇਗਾ, ਆਨੰਦ ਆ ਜਾਵੇਗਾ।
ਪਰ ਗੁਰੂ ਦੇ ਆਨੰਦ ਨੂੰ ਲੈਣ ਦੇ ਲਈ ਸਾਨੂੰ ਪਰਮੇਸ਼ਰ ਨਾਲ ਆਪਣਾ ਬਣਾ ਕੇ ਪਿਆਰ ਕਰਕੇ, ਬੰਦਗੀ ਨੂੰ ਸਿਮਰਨ ਕਰਕੇ ਆਰਾਧਨਾ ਪਵੇਗਾ। ਜਦੋਂ ਪਰਮੇਸ਼ਰ ਆਪਣਾ ਬਣਾ ਕੇ ਸਿਮਰੇਗਾ ਫਿਰ ਆਨੰਦ ਆਵੇਗਾ। ਇਸ ਕਰਕੇ ਤਨ ਤੇ ਮਨ ਸੀਤਲ ਹੋ ਜਾਏਗਾ ਜਦੋਂ ਗੁਰੂ ਦੇ ਬਚਨ ਨੂੰ ਸਤ ਕਰਕੇ ਮੰਨੇਗਾ।
ਰੂਪ ਰੰਗ ਸੂਖ ਤਨ ਜੀ ਕਾ, ਪਾਰ ਬ੍ਰਹਮ ਮੋਰੈ ਜਾਤੀ।
ਰੂਪ ਰੰਗ ਸੁਖ ਧਨ ਸਭ ਕੁਝ ਕਹਿੰਦੇ ਉਹਦੇ ਗਿਆਨ ਤੇ ਨੇ। ਰੂਪ ਰੰਗ ਲੱਖ ਹੋਵੇ, ਧਨ ਵਧੀਆ ਹੋਵੇ, ਸੁਖ ਹੋਵੇ, ਜੇ ਉਹਨੂੰ ਬੋਲਣ ਦੀ ਸਮਰੱਥਾ ਅਕਲ ਨਹੀਂ ਹੈ, ਉਹਨੂੰ ਬੋਲਣ ਦੇ ਬਾਰੇ ਸੋਝੀ ਨਹੀਂ ਹੈ, ਫਿਰ ਕਹਿੰਦੇ ਉਹ ਪਾਰ ਬ੍ਰਹਮ ਮੋਰੈ ਜਾਤੀ, ਕਹਿੰਦੇ ਉਹ ਆਪਣੀ ਜਾਤ ਰੂਪੀ ਆਦਤ ਤੋਂ ਪਰਖਿਆ ਜਾਂਦਾ ਹੈ। ਕਹਿੰਦੇ ਇੱਕ ਰਾਜੇ ਨੇ ਵਜ਼ੀਰ ਨੂੰ ਪੁੱਛਿਆ ਵੀ ਜੇ ਕਿਸੇ ਨੂੰ ਆਪਾਂ ਕਿਸੇ ਦੀ ਖੋਜ ਕਰਨੀ ਹੋਵੇ ਵੀ ਇਹਦੀ ਆਦਤ ਕਿਹੜੀ ਹੈ, ਵੀ ਇਹਦਾ ਪਿਤਾ ਕੀ ਕੰਮ ਕਰਦਾ ਸੀ, ਇਹਦੀ ਮਾਤਾ ਕੀ ਕੰਮ ਕਰਦੀ ਹੈ, ਕਿਵੇਂ ਪਰਖਿਆ ਜਾਵੇਗਾ? ਵਜ਼ੀਰ ਕਹਿੰਦਾ ਇਹ ਤਾਂ ਕੋਈ ਬਾਹਲੀ ਵਧੀਆ ਚਿੰਤਾ ਵਾਲੀ ਗੱਲ ਨਹੀਂ ਹੈ, ਇਹ ਤਾਂ ਖੋਜਿਆ ਜਾਊ, ਦੱਸੋ ਖੋਜੀਏ? ਰਾਜਾ ਕਹਿੰਦਾ ਫਿਰ ਮੈਨੂੰ ਦੱਸ, ਖੋਜ ਕੇ ਦੱਸ ਵੀ ਮੈਂ ਕੀ ਸੀ। ਕਹਿੰਦਾ ਕੋਈ ਗੱਲ ਨਹੀਂ ਜੀ, ਆਪਾਂ ਤੁਹਾਡੀ ਵੀ ਖੋਜ ਕਰ ਲੈਂਦੇ ਹਾਂ। ਹੁਣ ਕਹਿੰਦੇ ਵਜ਼ੀਰ ਖੋਜ ਤੇ ਲੱਗ ਗਿਆ ਵੀ ਰਾਜੇ ਰਾਜਾ ਕਿਹੋ ਜਿਹਾ ਸੀ, ਇਹਦਾ ਪਿਤਾ ਕੀ ਕੰਮ ਕਰਦਾ ਸੀ, ਮਾਤਾ ਕੀ ਕੰਮ ਕਰਦੀ ਸੀ। ਰਾਜੇ ਦੀ ਖੋਜ ਸ਼ੁਰੂ ਕਰਤੀ ਵਜ਼ੀਰ ਨੇ। ਤਕਰੀਬਨ ਕਈ ਮਹੀਨਿਆਂ ਵਿੱਚ ਰਾਜੇ ਦੀ ਖੋਜ ਵਜ਼ੀਰ ਨੇ ਕਰ ਲਈ। ਇੱਕ ਦਿਨ ਟਾਈਮ ਆਇਆ, ਕਿਸੇ ਪ੍ਰਾਣੀ ਨੇ ਨਗਰ ਵਿੱਚ ਕੋਈ ਗਲਤੀ ਕਰ ਦਿੱਤੀ, ਰਾਜੇ ਨੇ ਸਭਾ ਦੇ ਵਿੱਚ ਬੁਲਾ ਲਿਆ। ਕਹਿੰਦੇ ਗੱਲ ਸੁਣ ਓਏ, ਤੂੰ ਗਲਤੀ ਕਰਦਾ ਮੇਰੀ ਪਰਜਾ ਵਿੱਚ ਹੋ ਕੇ। ਕਹਿੰਦੇ ਇਹਨੂੰ ਕੀ ਹੁਣ ਸਜ਼ਾ ਲਾਈਏ? ਕਹਿੰਦੇ ਇਹਨੂੰ ਇੱਕ ਪ੍ਰਸਾਦਾ ਦੇਣਾ ਬਸ, ਦਿਹਾੜੀ ਦਾ ਇੱਕ ਹੀ ਦੇਣਾ ਪ੍ਰਸਾਦਾ ਇਹਨੂੰ। ਹੁਣ ਜਿਹੜਾ ਵਜ਼ੀਰ ਸੀ ਉਹ ਪਰਖੀ ਜਾ ਰਿਹਾ ਵੀ ਰਾਜੇ ਦੀਆਂ ਆਦਤਾਂ ਕੀ ਸੀ। ਜਦੋਂ ਇੱਕ ਪ੍ਰਸਾਦੇ ਦੀ ਗੱਲ ਆਈ, ਵਜ਼ੀਰ ਬੋਲ ਪਿਆ। ਕਹਿੰਦੇ ਰਾਜਾ ਜੀ, ਮੈਨੂੰ ਲੱਗਦਾ ਕਿਸੇ ਡਾਲੀ ਵਾਲੇ ਦਾ ਪੁੱਤ ਲੱਗਦਾ ਤੂੰ।
ਜਾਂ ਕਿਸੇ ਰਸੋਈ ਵਾਲੇ ਦਾ ਪੁੱਤ ਲੱਗਦਾ ਤੂੰ। ਰਾਜੇ ਨੂੰ ਗੁੱਸਾ ਆ ਗਿਆ ਵੀ ਇਹਨੂੰ ਕੀ ਪਤਾ ਕਿਵੇਂ ਲੱਗ ਗਿਆ ਵੀ ਮੈਂ ਰਸੋਈ ਵਾਲੇ ਦਾ ਪੁੱਤਰ ਹਾਂ। ਕਹਿੰਦਾ ਬੰਦੇ ਦੀ ਜਿਹੜੀਆਂ ਆਦਤਾਂ ਹੁੰਦੀਆਂ ਨਾ, ਉਹ ਦੱਸ ਦਿੰਦੀਆਂ ਵੀ ਇਹ ਕਿਹੋ ਜਿਹਾ। ਆਖੋ ਸਤਨਾਮ। ਜਿੰਨਾ ਮਰਜ਼ੀ ਲੁਕੋ ਰੱਖ ਲੇ, ਰੂਪ ਰੰਗ ਹੋਵੇ, ਧਨ ਹੋਵੇ, ਉਹਦੀ ਆਦਤ ਦੱਸਦੀ ਹੈ ਵੀ ਕਿੰਨੀ ਕੁ ਇਹ ਸਮਰੱਥਾ ਦਾ ਮਾਲਕ ਹੈ। ਜਿਹੜੀ ਉਹਦੀ ਆਦਤ ਹੈ ਉਹ ਤੋਂ ਵਾਂਝਾ ਨਹੀਂ ਹੋ ਸਕਦਾ ਉਹ ਪ੍ਰਾਣੀ, ਉਹ ਕਿਸੇ ਨਾ ਕਿਸੇ ਦਿਨ ਦਿਖਾਈ ਦੇਣੀ ਆ ਉਹਨੇ। ਜਦੋਂ ਅਸੀਂ ਚੰਗੀਆਂ ਆਦਤਾਂ ਤੇ ਹੋਵਾਂਗੇ ਆਦੀ, ਫਿਰ ਰੂਪ ਰੰਗ ਮਾਇਨਾ ਨਹੀਂ ਰੱਖੇਗਾ, ਕਿਉਂਕਿ ਤੇਰਾ ਗਿਆਨ ਉੱਥੇ ਵਧੀਆ ਕੁਆਲਿਟੀ ਵਾਲਾ, ਫਿਰ ਤੂੰ ਹਰ ਇੱਕ ਇਨਸਾਨ ਲਈ ਵਧੀਆ ਹੈ। ਬਾਦੀ ਦੀ ਇੱਕ ਧੀ ਹੋਈ ਹੈ ਜਿਹਨੂੰ ਦੁਨੀਆ ਵਿੱਚ ਕੋਈ ਪਸੰਦ ਨਹੀਂ ਕੀਤਾ ਕਿਸੇ ਨੇ। ਬਾਦੀ ਨਾਮ ਦਾ ਇੱਕ ਪ੍ਰਾਣੀ ਸੀ, ਉਹਦੀ ਧੀ ਸੀ। ਉਹਦੇ ਨੇਤਰ ਵੱਡੇ ਵੱਡੇ ਸੀ, ਦੰਦਾਂ ਦੇ ਵਿੱਚ ਤਰਾਸ ਰੂਪੀ ਵੱਡੇ ਵੱਡੇ ਸੀ ਉਹਦੇ। ਕਹਿੰਦੇ ਉਹਦੇ ਅੰਗਾਂ ਦਾ ਮੁੜਿਆ ਹੋਇਆ ਸਰੀਰ ਉਹਦਾ, ਉਹਨੂੰ ਕਿਸੇ ਨੇ ਪਸੰਦ ਨਹੀਂ ਸੀ ਕੀਤਾ। ਇੱਕ ਵਾਦੀ ਇਲਾਕੇ ਵਿੱਚ ਖੋਜੀ ਰਹਿੰਦਾ ਸੀ ਪ੍ਰਾਣੀ। ਉਹਨੇ ਆਪਦੇ ਘਰ ਦੇ ਲਈ ਚੰਗੀ ਇਸਤਰੀ ਦੇ ਲਈ ਭਾਲ ਕੀਤੀ। ਬੜੀਆਂ ਇਸਤਰੀਆਂ ਉਹਨਾਂ ਨੇ ਦੁਨੀਆ ਦੇ ਵਿੱਚ ਇਲਾਕੇ ਵਿੱਚ ਦੇਖੀਆਂ, ਇਹਦਾ ਰੰਗ ਰੂਪ ਦੇਖਿਆ, ਉਹਦਾ ਕੱਦ ਕਾਠ ਦੇਖਿਆ। ਉਹ ਪ੍ਰਾਣੀ ਕਹਿੰਦਾ ਜੀ ਨਹੀਂ, ਮੈਨੂੰ ਰੰਗ ਰੂਪ ਤੇ ਕੱਦ ਦੀ ਲੋੜ ਨਹੀਂ। ਫਿਰ ਉਹ ਵਾਦੀ ਦੇ ਘਰ ਗਿਆ, ਪੁੱਛਿਆ ਵੀ ਕਹਿੰਦੇ ਇਹ ਮੇਰੀ ਧੀ ਹੈ, ਇਹਨੂੰ ਕਿਸੇ ਨੇ ਪਸੰਦ ਨਹੀਂ ਕੀਤਾ, ਇਹਦੇ ਵੱਡੇ ਵੱਡੇ ਨੇਤਰ ਨੇ, ਵੱਡੇ ਵੱਡੇ ਦੰਦ ਹੈ, ਹੱਥ ਇਹਦੇ ਮੁੜੇ ਹੋਏ ਨੇ। ਜਦੋਂ ਵਾਦੀ ਵਿੱਚ ਉਹ ਪਰਜਾ ਵਿੱਚ ਪ੍ਰਾਣੀ ਨੇ ਬੁਲਾਇਆ ਨਾ ਉਹਨੂੰ, ਉਹਨੇ ਪਹਿਲਾਂ ਸਤਿ ਸ੍ਰੀ ਅਕਾਲ ਹੱਥ ਜੋੜ ਕੇ ਬੁਲਾਈ। ਬੁਲਾਉਣ ਤੋਂ ਬਾਅਦ ਉਹਨੇ ਆਪਣੇ ਸਾਰੇ ਰੋਮਾਂ ਨੂੰ ਢੱਕਿਆ ਹੋਇਆ। ਉਹ ਪ੍ਰਾਣੀ ਕਹਿੰਦਾ ਇਹਦੇ ਜਿਹੜੇ ਨੇਤਰ ਹੈ ਇਹ ਸੰਸਾਰ ਦੀ ਬਣਾਵਟ ਹੈ, ਸਰੀਰ ਪਰਮੇਸ਼ਰ ਦੀ ਬਣਾਵਟ ਹੈ, ਜਿਹੜਾ ਮਨ ਹਿਰਦਾ ਜਿਹੜਾ ਗਿਆਨ ਹੈ ਉਹ ਬਹੁਤ ਵਧੀਆ ਏ, ਇਹ ਮੈਨੂੰ ਇਸਤਰੀ ਪਸੰਦ ਹੈ, ਇਹਦੇ ਨਾਲ ਮੈਂ ਆਪਣਾ ਕਨਾਹ ਵਿਆਹ ਕਰਾਉਣਾ ਚਾਹੁੰਦਾ। ਉਹ ਵਾਦੀ ਨੇ ਫਿਰ ਕਿਉਂ ਪਸੰਦ ਕੀਤੀ ਉਹ ਧੀ ਨੂੰ? ਉਹ ਕਹਿੰਦਾ ਵੀ ਤੈਨੂੰ ਕੀ ਮਿਲਿਆ ਇਹਦੇ ਵਿੱਚੋਂ, ਕੀ ਦੇਖਿਆ? ਉਹ ਕਹਿੰਦਾ ਇਹਦਾ ਜਿਹੜੀ ਵਿਚਾਰ ਹੈ ਉਹ ਦੁਨੀਆ ਤੋਂ ਵੱਖਰੀ ਹੈ। ਧਨ ਰੂਪ ਰੰਗ ਦੀ ਗੱਲ ਨਹੀਂ, ਜਿਹਦੇ ਕੋਲੇ ਚੰਗਾ ਗਿਆਨ ਸੋਚ ਹੈ ਨਾ, ਉਹ ਦੁਨੀਆ ਦੇ ਵਿੱਚ ਵਧੀਆ ਹੀ ਹੈ। ਇਸ ਕਰਕੇ ਗੁਰੂ ਜੀ ਨੇ ਆਖਿਆ ਪਾਰ ਬ੍ਰਹਮ ਮੋਰੈ ਜਾਤੀ, ਜਿਹਦੇ ਕੋਲੇ ਪਾਰ ਬ੍ਰਹਮ ਗਿਆਨ ਹੈ ਉਹ ਅਸਲੀ ਜਾਤ ਰੂਪੀ ਗਿਆਨ ਵਾਲਾ ਪ੍ਰਾਣੀ ਹੈ। ਰੂਪ ਰੰਗ ਸੁਖ ਸਹਿਜ ਧਨ ਜੀਆ, ਇਹ ਤਾਂ ਜੀਆਂ ਦਾ ਆਧਾਰ ਹੈ। ਰੂਪ ਰੰਗ ਜਿਹੜਾ ਇਹ ਤਾਂ ਸਮੇਂ ਅਨੁਸਾਰ ਲਹਿ ਜਾਣਾ, ਇਹ ਤਾਂ ਲੱਥ ਜਾਣਾ ਹੈ। ਜਿਹੜੇ ਅੱਜ ਤੋਂ ਸੱਠ ਸਾਲ ਪਹਿਲਾਂ ਰੂਪ ਰੰਗ ਦੇ ਮਾਲਕ ਸੀ ਉਹ ਲੱਥ ਗਏ, ਅੱਜ ਉਹ ਆਪਣੇ ਰੂਪ ਰੰਗ ਦੀ ਕੇਅਰ ਸਮਰੱਥ ਨਹੀਂ ਬਖਸ਼ਦੇ।
ਤੁਸੀਂ ਕਦੇ ਸੁਣਿਆ ਵੀ ਕੋਈ ਪ੍ਰਾਣੀ ਵੱਡੀ ਉਮਰ ਦਾ ਜਾ ਕੇ ਆਪਣੇ ਸਰੀਰ ਤੇ ਮੇਕਅਪ ਕਰਾਉਂਦਾ ਹੋਵੇਗਾ? ਨਹੀਂ। ਕਿਉਂ? ਉਹਨਾਂ ਰੂਪ ਰੰਗ ਲੱਥ ਚੁੱਕਿਆ ਹੈ। ਇਹ ਤਾਂ ਜਿਹੜਾ ਸਰੀਰ ਦੀ ਬਣਾਵਟ ਹੈ ਸਮੇਂ ਸਮੇਂ ਅਨੁਸਾਰ ਲੱਥਦੀ ਰਹੇਗੀ, ਪਰ ਜੋ ਪਰਮੇਸ਼ਰ ਦਾ ਗਿਆਨ ਹੈ, ਚੰਗੀ ਸੋਚ ਹੈ, ਉਹਨੂੰ ਕੋਈ ਲੱਥੇਗਾ ਨਹੀਂ। ਉਹ ਇੰਡ ਤੋਂ ਲੈ ਕੇ ਸਵਾਸ ਰੂਪੀ ਤੱਕ ਨਾਲ ਨਿਭੇਗੀ। ਜਿਹੜੀ ਉਹ ਗਿਆਨ ਹੈ, ਜਿਹੜਾ ਉਹ ਮੇਕਅਪ ਹੈ, ਜਿਹੜਾ ਉਹ ਵਧੀਆ ਬਣਾਵਟ ਹੈ, ਉਹ ਕਿਸੇ ਕਿਸੇ ਵਿੱਚ ਪ੍ਰਵੇਸ਼ ਹੈ। ਇਸ ਕਰਕੇ ਗੁਰੂ ਜੀ ਨੇ ਆਖਿਆ ਬਾਣੀ ਵਿੱਚ ਵੀ ਜਿਹੜਾ ਰੂਪ ਰੰਗ ਸਾਜ, ਜਿਹੜਾ ਸੁੱਖ ਧਨ ਹੈ, ਇਹ ਜੀਆਂ ਦਾ ਆਨੰਦ ਹੈ, ਪਰ ਅਸਲੀ ਆਨੰਦ ਪਾਰ ਬ੍ਰਹਮ ਗਿਆਨ ਹੈ। ਜਿਹਦੇ ਕੋਲ ਹੈ ਉਹੀ ਵਧੀਆ ਹੈ।
ਰਸਨਾ ਰਾਮ ਰਸਾਇਨ ਮਾਤੀ।
ਸੁਣੋ ਪਿਆਰ ਨਾਲ, ਰਸਨਾ ਜਿਹਦੇ ਰਸਨਾ ਤੇ ਰਾਮ ਵਧੀਆ ਵਧੀਆ ਬੋਲ ਹੈ ਜ਼ਬਾਨ ਤੇ, ਰਸਨਾ ਤੇ ਜਿਹਦੇ ਸੋਹਣੇ ਵਿਚਾਰ ਨੇ। ਪਾਤਸ਼ਾਹ ਕਹਿੰਦੇ ਰਸਾਇਣ ਮਾਤੀ, ਕਹਿੰਦੇ ਉਹਦੀ ਮਾਤੀ ਸੋਹਣੀ ਹੈ, ਉਹੀ ਵਧੀਆ ਹੈ। ਹੁਣ ਜੇ ਤੁਸੀਂ ਇਸ ਹੁਕਮਨਾਮੇ ਨੂੰ ਕਿਸੇ ਚੀਜ਼ ਤੇ ਲਾਵੋਗੇ ਵੀ ਸਤਿਗੁਰੂ ਜੀ ਨੇ ਸਿਮਰਨ ਲਈ ਆਹ ਘਰ ਬਣਾਇਆ, ਸਰੀਰ ਲਈ ਮਾਲਕ ਨੇ ਆਹ ਕੀਤਾ, ਨਹੀਂ ਨਹੀਂ, ਆਪਣੀ ਸੋਚ ਤੇ ਗੁਰੂ ਜੀ ਨੇ ਗੱਲ ਕੀਤੀ ਹੈ। ਜਿਹਦੇ ਕੋਲੇ ਸੋਚ ਸੋਹਣੀ, ਗਿਆਨ, ਰਸਨਾ ਤੇ ਰਾਮ ਵਸਦਾ ਜਿਹਦੇ। ਹੁਣ ਜੇ ਮੈਂ ਇੱਕ ਉਦਾਹਰਨਾਂ ਦੇਵਾਂ ਭੀਲਣੀ ਦਾ, ਕੀ ਸੀ ਭੀਲਣੀ ਦੇ ਕੋਲ? ਭੀਲਣੀ ਕੋਲੇ ਜ਼ਿਆਦਾ ਕੁਛ ਸੀ। ਭੀਲਣੀ ਨੇ ਬਿਰਧ ਅਵਸਥਾ ਵਿੱਚ ਲੋਕਾਂ ਨੇ ਕੋਰੜੇ ਮਾਰੇ, ਡੰਡੇ ਮਾਰੇ, ਧੱਕੇ ਮਾਰੇ, ਕੱਢ ਦਿੱਤੀ ਗਈ ਆਪਣੇ ਇਲਾਕੇ ਦੇ ਵਿੱਚੋਂ, ਬਾਹਰ ਬਿਠਾਤੀ। ਫਿਰ ਰਾਮ ਕਿੱਥੇ ਗਿਆ? ਕਿਉਂਕਿ ਭੀਲਣੀ ਬੜੇ ਪ੍ਰੇਮ ਨਾਲ ਚੇਤੇ ਕਰਦੀ ਸੀ ਰਾਮ ਨੂੰ। ਜਦੋਂ ਰਾਮ ਰਸਨਾ ਦੇ ਵਿੱਚ ਵਧੀਆ ਆਨੰਦ ਆ ਗਿਆ ਤੇਰੇ ਬੋਲ ਦੇ ਵਿੱਚ, ਜਿਵੇਂ ਕਿਸੇ ਨੇ ਆਖਿਆ, ਕਹਿੰਦੇ ਕੌੜੇ ਬੋਲਣ ਕੌੜੇ ਬੋਲ ਬੋਲਣ ਵਾਲਾ ਸ਼ਹਿਦ ਨਾ ਵੇਚ ਸਕਿਆ, ਮਿੱਠੇ ਬੋਲਣ ਬੋਲ ਵਾਲਾ ਕਹਿੰਦੇ ਮਿਰਚਾਂ ਵੀ ਵੇਚ ਗਿਆ। ਆਮ ਕਹਾਵਤ ਬਣੀ ਹੈ ਨਾ, ਜਿਹਦਾ ਬੋਲ ਕੌੜਾ ਉਹ ਸ਼ਹਿਦ ਨਾ ਵੇਚ ਸਕਿਆ, ਜਿਹਦਾ ਕਹਿੰਦੇ ਬੋਲ ਮਿੱਠਾ ਉਹ ਮਿੱਠੀਆਂ ਵਸਤ ਕੌੜੀਆਂ ਵਸਤੂਆਂ ਵੀ ਵੇਚ ਗਿਆ। ਜਿਹਦਾ ਬੋਲ ਸੋਹਣਾ, ਜਿਹਦੀ ਰਸਨਾ ਸੋਹਣੀ ਹੈ, ਉਹ ਕਹਿੰਦੇ ਵੱਡੇ ਵੱਡੇ ਵਿਗੜੇ ਹੋਇਆਂ ਨੂੰ ਵੀ ਆਨੰਦ ਵਿੱਚ ਲਿਆਉਂਦਾ ਹੈ। ਰਾਜ ਬਹਾਲ ਦਾ ਪੁੱਤਰ ਸੀ ਬੇਦ ਬਹਾਲ। ਜਿਹੜਾ ਬੇਦ ਬਹਾਲ ਸੀ ਉਹਦੇ ਲੱਛਣ ਦਾ ਸਹੀ ਨਹੀਂ ਸੀ, ਭਾਵ ਕਿ ਉਹਦਾ ਆਦਤਾਂ ਮਾੜੀਆਂ ਸੀ ਉਹਦੀਆਂ। ਰਾਜ ਬਹਾਲ ਕਹਿੰਦਾ ਵੀ ਇਹਦੀ ਆਪਾਂ ਮੈਰਿਜ ਵਿਆਹ ਕਨਾਹ ਕਰ ਦਿੰਦੇ ਹਾਂ ਵੀ ਇਹ ਜਿਹੜੀ ਘਰ ਧੀ ਆਵੇਗੀ ਇਹਨੂੰ ਸਵਾਰ ਦੇਵੇਗੀ। ਬੇਨਤੀ ਹੈ, ਆਪਣੀਆਂ ਧੀਆਂ ਨੂੰ ਤੁਸੀਂ ਕਿਸੇ ਮਾੜੇ ਆਦੀ ਦੇ ਲੇਖੇ ਲਾ ਦੋਗੇ?
ਜਿਹੜੇ ਮਾਂ-ਬਾਪ ਨੂੰ ਆਪਣੇ ਪੁੱਤਰਾਂ ਦੇ ਪੁੱਤਰ ਦੇ ਬਾਰੇ ਪਤਾ ਵੀ ਇਹ ਮਾੜੇ ਆਦਤਾਂ ਦਾ ਆਦੀ ਹੈ, ਪਤਾ ਹੁੰਦਾ ਮਾਂ-ਬਾਪ ਨੂੰ, ਕਹਿੰਦੇ ਵਿਆਹ ਕਰ ਦੋ, ਖਬਰਾਂ ਸੁਧਰੀ ਜਾਵੇ। ਜਦੋਂ ਸਾਨੂੰ ਆਪਣੇ ਪੁੱਤਰ ਦੇ ਸਾਡੇ ਸਮਝਾਉਣ ਤੇ ਸਮਝਿਆ ਨਹੀਂ, ਕਿਸੇ ਆਮ ਧੀ ਨੂੰ ਲਿਆ ਕੇ ਤੁਸੀਂ ਉੱਥੇ ਵਸਾਵੋਗੇ, ਇਹ ਤੁਹਾਡੀ ਕਿੱਡੀ ਵੱਡੀ ਗਲਤੀ ਹੈ, ਤੁਹਾਡੀ ਕਿੱਡੀ ਮਾੜੀ ਸੋਚ ਹੈ। ਇਹ ਇੱਕ ਦਿਨ ਦਾ ਰਿਸ਼ਤਾ ਨਹੀਂ, ਇਹ ਘੰਟਿਆਂ ਦਾ ਰਿਸ਼ਤਾ ਨਹੀਂ, ਇਹ ਮਿੰਟਾਂ ਦਾ ਰਿਸ਼ਤਾ ਨਹੀਂ, ਇਹ ਜ਼ਿੰਦਗੀ ਦਾ ਰਿਸ਼ਤਾ। ਜਿਹਨੂੰ ਤੂੰ ਕਹਿਣਾ ਵੀ ਘਰ ਵਿੱਚ ਧੀ ਆ ਜੇ, ਇਹਨੂੰ ਖਣੀ ਸਵਾਰ ਹੀ ਦੇਵੇਗੀ। ਬੇਨਤੀ ਹੈ, ਪਹਿਲਾਂ ਆਪਣੇ ਬੱਚੇ ਨੂੰ ਕੰਟਰੋਲ ਵਿੱਚ ਰੱਖ ਕੇ ਸਮਝਾਵੋ। ਜੇ ਉਹ ਤੁਹਾਡੀ ਗੱਲ ਸਮਝਦਾ ਹੈ, ਫਿਰ ਉਹਦਾ ਕੋਈ ਚੰਗੇ ਘਰਾਣੇ ਵਿੱਚੋਂ ਚੰਗੀ ਇਸਤਰੀ ਨਾਲ ਰਿਸ਼ਤਾ ਕੀਤਾ ਜਾਵੇ, ਜੇ ਸਾਡੀ ਗੱਲ ਉਹ ਸਮਝਦਾ ਹੈ। ਅਸੀਂ ਆਪ ਤਾਂ ਮਾਰ ਝੱਲ ਰਹੇ ਹਾਂ, ਅਸੀਂ ਨਵੇਂ ਆਉਣ ਵਾਲੀ ਧੀ ਦਾ ਵੀ ਰਿਸ਼ਤੇ ਨੂੰ ਜੋੜ ਕੇ ਉਹਦੀ ਵੀ ਮਾਰ ਝੱਲਣੀ ਔਖੀ ਕਰ ਦਿੰਦੇ ਹਾਂ। ਕਹਿਣ ਦਾ ਭਾਵ ਹੈ ਵੀ ਜਿਹੜੀ ਧੀਆਂ ਆਪਣੇ ਬੱਚਿਆਂ ਦੇ ਲਈ ਡਿਗਰੀ ਕਰਨ ਲਈ ਤੋਰੀਆਂ ਹੋਈਆਂ, ਵੀ ਤੁਹਾਡੇ ਬੱਚੇ ਨੂੰ ਸਮਝਾਉਣ ਲਈ ਧੀਆਂ ਆਉਣਗੀਆਂ, ਉਦੋਂ ਤੁਸੀਂ ਤੁਸੀਂ ਨਹੀਂ ਵਿੱਦਿਆ ਦਿੱਤੀ ਵੀ ਤੁਹਾਡੇ ਬੱਚੇ ਨੂੰ ਸਮਝਾਉਣ ਲਈ ਅਸੀਂ ਪੜ੍ਹਾਈ ਉਹਨੂੰ ਕਰਾਈ ਹੈ। ਚਲੋ ਕੋਈ ਗੱਲ ਨਹੀਂ ਵੀ ਅਸੀਂ ਆਪਣੇ ਬੱਚੇ ਨੂੰ ਕੰਟਰੋਲ ਵਿੱਚ ਰੱਖੀਏ, ਸਮਝਾਈਏ, ਫਿਰ ਅਸੀਂ ਉਹਨੂੰ ਕਿਸੇ ਪਤਨੀ ਦੇ ਕਾਬਲ ਬਣਾਈਏ। ਕਹਿਣ ਦਾ ਭਾਵ ਇਹ ਹੈ ਵੀ ਆਉਣ ਵਾਲੀ ਧੀ ਨੂੰ ਵੀ ਕਿਤੇ ਆਪਣੇ ਧੰਦੇ ਵਿੱਚ ਜਕੜ ਨਾ ਦੇਵੀਂ ਵੀ ਉਹ ਵੀ ਕਿਸੇ ਆਪਣੇ ਪੁੱਤਰ ਦੀ ਮਾਰ ਝੱਲੇ। ਤੇ ਇਸੇ ਤਰ੍ਹਾਂ ਜਿਹੜਾ ਬੇਦਬਹਾਲ ਸੀ, ਉਹ ਬੜਾ, ਉਹਦੀਆਂ ਆਦਤਾਂ ਬੜੀਆਂ ਭੈੜੀਆਂ ਸੀ। ਰਾਜੇ ਤੇ ਰਾਣੀ ਨੇ ਘਰ ਵਿੱਚ ਬੈਠਿਆਂ ਨੇ ਵਿਚਾਰ ਕੀਤੀ ਵੀ ਇਹਦੀ ਮੈਰਿਜ ਕਰ ਦਿੰਦੇ ਹਾਂ ਵੀ ਸੁਧਰ ਜਾਵੇਗਾ। ਫਿਰ ਰਾਣੀ ਦੇ ਨਿਗਾਹ ਵਿੱਚ ਇੱਕ ਲੜਕੀ ਆਈ, ਉਹਦੇ ਬੋਲ ਬੜੇ ਪਿਆਰੇ ਸੀ ਤੇ ਉਹ ਸੂਝਵਾਨ ਬੜੀ ਸੀ। ਉਹਦਾ ਰਿਸ਼ਤਾ ਪੱਕਾ ਕਰ ਦਿੱਤਾ ਗਾ ਵੇਦ ਰਾਜ ਦੇ ਨਾਲ। ਬਹਾਲ ਰਾਜ ਦਾ ਪੁੱਤਰ ਸੀ ਵੇਦ ਰਾਜ। ਪਰ ਉਸ ਧੀ ਨੂੰ ਪਤਾ ਸੀ ਵੀ ਇਹਦੇ ਪੁੱਤਰ ਦੀਆਂ ਆਦਤਾਂ ਬੜੀਆਂ ਭੈੜੀਆਂ ਨੇ, ਮਾੜਾ ਇਹ ਬਹੁਤ ਜ਼ਿਆਦਾ। ਜਦੋਂ ਤੁਸੀਂ ਆਪਣੇ ਬੱਚੇ ਨੂੰ ਮਾਇਆ ਦੇ ਕੇ ਨਹੀਂ ਪੁੱਛੋਗੇ, ਉਹ ਸੋਚੋਂ ਤੋਂ ਬਾਹਰ ਜਾਵੇਗਾ। ਜਦੋਂ ਆਪਣੇ ਬੱਚੇ ਨੂੰ ਤੁਸੀਂ ਆਉਣ ਜਾਣ ਬਾਰੇ ਨਹੀਂ ਪੁੱਛੋਗੇ, ਬਾਹਰ ਜਾਵੇਗਾ। ਜਦੋਂ ਆਪਣੇ ਬੱਚੇ ਨੂੰ ਤੁਸੀਂ ਗੱਲ-ਗੱਲ ਤੇ ਕੋਈ ਚੀਜ਼ ਬਾਰੇ ਨਹੀਂ ਪੁੱਛੋਗੇ, ਤੁਹਾਡੇ ਤੋਂ ਬਾਹਰ ਹੋ ਜਾਏਗਾ।
ਜੇ ਚੀਜ਼ ਨੂੰ ਝਿੜਕਾਂਗੇ ਉਹ ਚੀਜ਼ ਵਧੀਆ ਬਣੇਗੀ, ਇਹ ਕੁਦਰਤੀ ਹੈ। ਜਿਹਨੂੰ ਜ਼ਿਆਦਾ ਮਾਰ ਪਵੇਗੀ, ਤੁਸੀਂ ਲੋਹੇ ਤੇ ਜ਼ਿਆਦਾ ਮਾਰ ਪਾਵੋਗੇ, ਕੋਈ ਉਹ ਚੀਜ਼ ਨੂੰ ਕੱਟਣ ਲੱਗਿਆ ਦੇਰੀ ਨਹੀਂ ਲਾਵੇਗਾ, ਉਹ ਤਿੱਖਾ ਬਣ ਜਾਵੇਗਾ, ਕੁਦਰਤੀ ਹੈ। ਜਿੱਤੇ ਕਾਰੀਗਰ ਜ਼ਿਆਦਾ ਸਮਾਂ ਲਾਵੇਗਾ ਉਹ ਚੀਜ਼ ਕੀਮਤੀ ਬਣੇਗੀ। ਜਿਹਨੂੰ ਡਾਂਟ ਪਵੇਗੀ, ਜਿਹਨੂੰ ਮਾਰ ਪਵੇਗੀ, ਉਹ ਕੀਮਤੀ ਬਣੇਗਾ, ਇਹ ਕੁਦਰਤੀ ਹੈ। ਕਿਉਂਕਿ ਗੁਰਬਾਣੀ ਵਿੱਚ ਆਮ ਵਸਤੂਆਂ ਨਹੀਂ ਦਰਜ ਕੀਤੀਆਂ ਜਿਹਦਾ ਕੋਈ ਫਾਇਦਾ ਨਹੀਂ। ਜੋ ਚੀਜ਼ ਦਾ ਫਾਇਦਾ, ਕੁਆਲਿਟੀ ਓਰੀਜਨਲ, ਜੋ ਚੀਜ਼ ਦਾ ਅੱਗੇ ਮਾਰਗ ਹੈ, ਗੁਰਬਾਣੀ ਉਹ ਚੀਜ਼ ਦੀ ਗੱਲ ਉਦਾਹਰਨ ਦੇ ਰਹੀ ਹੈ। ਜਿਹਨੂੰ ਜ਼ਿਆਦਾ ਮਾਰ ਪਵੇਗੀ, ਝਿੜਕ ਪਵੇਗੀ ਜ਼ਿਆਦਾ, ਉਹ ਪ੍ਰਾਣੀ ਮਾਹਰ ਬਣੇਗਾ ਦੁਨੀਆ ਦੇ ਵਿੱਚ, ਉਹਨੂੰ ਕੋਈ ਚੀਜ਼ ਹਰਾ ਹਰਾਉਣ ਦੇ ਕਾਬਲ ਨਹੀਂ ਬਣੇਗੀ, ਇਹ ਕੁਦਰਤੀ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਵੇਦ ਰਾਜ ਨਾਲ ਰਿਸ਼ਤਾ ਹੋ ਗਿਆ ਉਸ ਧੀ ਦਾ। ਜਦੋਂ ਘਰ ਵਿੱਚ ਆਈ ਉਹਨੂੰ ਪਤਾ ਸੀ ਇਹਦੀਆਂ ਆਦਤਾਂ ਮਾੜੀਆਂ ਨੇ। ਰਸਨਾ ਦੇ ਉੱਤੇ ਇੰਨਾ ਆਨੰਦ ਸੀ ਉਹਦੇ, ਵੇਦ ਬਹਾਲ ਦਾ ਵੇਦ ਬਹਾਲ ਕਹਿੰਦੇ ਰਾਜ ਬਹਾਲ ਦਾ ਪੁੱਤਰ ਕੁਝ ਮਹੀਨਿਆਂ ਵਿੱਚ ਹੀ ਸੁੱਧ ਕਰ ਦਿੱਤਾ। ਆਖੋ ਸਤਨਾਮ। ਤੁਸੀਂ ਆਪਣੇ ਪੁੱਤਰ ਨੂੰ, ਧੀ ਨੂੰ ਝਿੜਕੋਗੇ, ਘਰ ਵਿੱਚ ਕਲੇਸ਼ ਕਰੋਗੇ, ਤੁਹਾਡਾ ਅੱਗਾ ਵਿਗੜੇਗਾ। ਤੁਹਾਡੇ ਰਸਨਾ ਤੁਹਾਡੀ ਵਧੀਆ ਨਾ, ਕੋਲ ਬਿਠਾ ਕੇ ਉਹਨੂੰ ਪਿਆਰ ਨਾਲ ਸਮਝਾਵੋ, ਉਹਦੇ ਅੰਦਰਲੀ ਬਿਰਤੀ ਨੂੰ ਸਮਝੋ, ਉਹਦੇ ਅੰਦਰਲੀ ਭਾਵਨਾ ਨੂੰ ਸਮਝ ਕਰਕੇ ਬੱਚਾ ਕੁਰਾਹੇ ਪੈ ਰਿਹਾ, ਉਹ ਚੀਜ਼ ਤੋਂ ਪਿਆਰ ਨਾਲ ਰੋਕੋ ਤੇ ਤੁਹਾਡਾ ਅੱਗਾ ਵੀ ਸੰਭਰੇਗਾ ਤੇ ਤੁਹਾਡੀ ਗੱਲ ਵੀ ਸੁਣੇਗਾ। ਪਿਤਾ ਕਰੜਾ ਹੁੰਦਾ ਹੈ, ਮਾਤਾ ਇੱਕ ਪ੍ਰੇਮ ਵਾਲੀ ਹੁੰਦੀ ਹੈ। ਦੋਨੇ ਵਸਤੂਆਂ ਘਰ ਵਿੱਚ ਬੱਚਿਆਂ ਦੇ ਕੋਲ ਹੁੰਦੀਆਂ, ਮਾਤਾ ਪਿਤਾ ਦੋਨੇ ਬਹਾਲ ਨੇ ਘਰ ਵਿੱਚ। ਜੇ ਪਿਤਾ ਕਰੜਾ ਨਾ ਹੋਵੇ ਤੇ ਇਹ ਵੀ ਸੁਭਾਅ ਵੱਖਰਾ ਹੈ। ਸੂਰਜ ਦੀ ਤਰ੍ਹਾਂ ਰੋਸ਼ਨੀ ਪਿਤਾ ਦੀ ਹੁੰਦੀ ਹੈ, ਪਰ ਪਿਤਾ ਡਾਂਟਦਾ ਕਿਉਂ ਆ ਵੀ ਮੇਰਾ ਪੁੱਤਰ ਅੱਗਾ ਨਾ ਕਿਤੇ ਖਰਾਬ ਕਰ ਲੇ, ਇਹ ਵਧੀਆ ਬਣੇ। ਮਾਤਾ ਪ੍ਰੇਮ ਦੇ ਰਹੀ ਹੈ ਵੀ ਕਿਤੇ ਇਹ ਰਸਤਾ ਨਾ ਵਿਗੜ ਜੇ, ਇਹਦਾ ਰਸਤਾ ਸਵਾਰ ਦੇਵਾਂ। ਇਸੇ ਤਰ੍ਹਾਂ ਕਹਿੰਦੇ ਵੇਦ ਬਹਾਲ ਦੇ ਨਾਲ ਰਿਸ਼ਤਾ ਹੋਇਆ, ਉਹਨੇ।